ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Alfaz punjabi kahaniya channel ਤੇ। ਮੰਮੀ ਜੀ, ਪਾਪਾ ਜੀ, ਮੈਨੂੰ ਵਿਦੇਸ਼ ਵਿੱਚ ਨੌਕਰੀ ਮਿਲ ਗਈ ਹੈ। ਹੁਣ ਦੇਖਿਓ ਤੁਸੀਂ, ਮੈਂ ਉੱਥੇ ਜਾ ਕੇ ਇੰਨਾ ਪੈਸਾ ਕਮਾਵਾਂਗਾ ਕਿ ਮੇਰੀ ਲਾਈਫ ਸੈੱਟ ਹੋ ਜਾਵੇਗੀ। ਜਦੋਂ ਆਕਾਸ਼ ਨੇ ਇਹ ਕਿਹਾ ਤਾਂ ਘਰ ਦੇ ਵਿਹੜੇ ਵਿੱਚ ਬੈਠੀ ਦਲਵੀਰ ਇੱਕਦਮ ਹੈਰਾਨ ਰਹਿ ਗਈ। ਉਸ ਦੇ ਪਤੀ ਮੀਤ ਕਮਲ ਮੋਬਾਇਲ ਤੇ ਭਜਨ ਸੁਣ ਰਹੇ ਸੀ। ਉਹ ਵੀ ਆਕਾਸ਼ ਵੱਲ ਹੈਰਾਨੀ ਨਾਲ ਦੇਖਣ ਲੱਗੇ। ਕੀ ਕਹਿ ਰਿਹਾ ਹੈ ਪੁੱਤਰ, ਵਿਦੇਸ਼ ਵਿੱਚ ਨੌਕਰੀ? ਦਲਵੀਰ ਦੇ ਚਿਹਰੇ ਤੇ ਖੁਸ਼ੀ ਅਤੇ ਚਿੰਤਾ ਦੋਵੇਂ ਦਿਖਾਈ ਦਿੱਤੀਆਂ। ਆਕਾਸ਼ ਆਪਣੀ ਮਾਂ ਕੋਲ ਆ ਕੇ ਕਹਿਣ ਲੱਗਿਆ, ਹਾਂ ਮਾਂ, ਇਹ ਦੇਖੋ ਆਫਰ ਲੈਟਰ, ਉੱਥੇ ਮੈਨੂੰ ਬਹੁਤ ਵਧੀਆ ਤਨਖਾਹ ਮਿਲੇਗੀ ਜੋ ਇੱਥੋਂ ਦੀ ਤਨਖਾਹ ਤੋਂ ਚਾਰ ਗੁਣਾ ਜ਼ਿਆਦਾ ਹੋਵੇਗੀ। ਜਿਸ ਕੰਪਨੀ ਵਿੱਚ ਮੈਨੂੰ ਨੌਕਰੀ ਮਿਲੀ ਹੈ, ਉਸ ਦੀ ਇੱਕ ਬ੍ਰਾਂਚ ਇੰਡੀਆ ਵਿੱਚ ਵੀ ਹੈ। ਤਿੰਨ ਸਾਲ ਵਿਦੇਸ਼ ਵਿੱਚ ਨੌਕਰੀ ਕਰਨ ਤੋਂ ਬਾਅਦ ਮੈਂ ਇੱਥੇ ਇੰਡੀਆ ਵਿੱਚ ਆ ਕੇ ਨੌਕਰੀ ਕਰਾਂਗਾ। ਤੁਸੀਂ ਬਿਲਕੁਲ ਵੀ ਫਿਕਰ ਨਾ ਕਰੋ। ਮੀਤ ਕਮਲ ਜੀ ਕਹਿਣ ਲੱਗੇ ਕਿ ਪੁੱਤਰ, ਮੈਂ ਵੀ ਚਾਹੁੰਦਾ ਹਾਂ ਕਿ ਤੂੰ ਤਰੱਕੀ ਕਰੇਂ, ਪਰ ਆਪਣੇ ਆਪ ਤੋਂ ਦੂਰ ਨਹੀਂ ਕਰਨਾ ਚਾਹੁੰਦਾ। ਦਲਵੀਰ ਵੀ ਅੱਖਾਂ ਪੂੰਝਦੀ ਹੋਈ ਕਹਿਣ ਲੱਗੀ, ਆਕਾਸ਼ ਪੁੱਤਰ, ਤੂੰ ਇੰਨੀ ਦੂਰ ਜਾਵੇਂਗਾ ਤਾਂ ਉੱਥੇ ਤੇਰਾ ਖਿਆਲ ਕੌਣ ਰੱਖੇਗਾ? ਤੂੰ ਉੱਥੇ ਇਕੱਲਾ ਕਿਵੇਂ ਰਹੇਂਗਾ? ਆਕਾਸ਼ ਕਹਿਣ ਲੱਗਿਆ, ਮੰਮੀ ਪਾਪਾ, ਹੁਣ ਉਹ ਜ਼ਮਾਨਾ ਨਹੀਂ ਰਿਹਾ ਜਦੋਂ ਕੋਈ ਵਿਦੇਸ਼ ਗਿਆ ਤਾਂ ਸਾਲਾਂ ਤੱਕ ਉਸ ਦੀ ਸ਼ਕਲ ਨਹੀਂ ਦੀਂਹਦੀ। ਹੁਣ ਤਾਂ ਵੀਡੀਓ ਕਾਲ ਦਾ ਜ਼ਮਾਨਾ ਹੈ, ਜਦੋਂ ਦਿਲ ਕਰੇ ਬਸ ਇੱਕ ਬਟਨ ਦਬਾਓ ਤੇ ਗੱਲ ਕਰ ਲਓ। ਬਸ ਤਿੰਨ ਚਾਰ ਸਾਲ ਦੀ ਹੀ ਤਾਂ ਗੱਲ ਹੈ। ਮੈਂ ਤਾਂ ਸੋਚ ਰਿਹਾ ਹਾਂ ਕਿ ਕਦੇ ਤੁਹਾਨੂੰ ਵੀ ਉੱਥੇ ਘੁੰਮਣ ਫਿਰਨ ਲਈ ਲੈ ਜਾਊਂਗਾ, ਤੁਸੀਂ ਵੀ ਬਾਹਰ ਦੀ ਦੁਨੀਆ ਦੇਖ ਲਿਓ। ਜਦੋਂ ਤੁਸੀਂ ਦੋਵੇਂ ਵਿਦੇਸ਼ੀ ਕੱਪੜੇ ਪਾ ਕੇ ਉੱਥੇ ਘੁੰਮੋਗੇ ਤਾਂ ਸਭ ਕਹਿਣਗੇ, ਦੇਖੋ ਇਹ ਹਨ ਆਕਾਸ਼ ਦੇ ਮੌਮ ਡੈਡ। ਮੀਤ ਕਮਲ ਜੀ ਕਹਿਣ ਲੱਗੇ, ਦੇਖ ਰਹੀ ਹੈਂ ਦਲਵੀਰ, ਸਾਡਾ ਪੁੱਤਰ ਕਿਵੇਂ ਗੱਲਾਂ ਕਰਕੇ ਸਾਨੂੰ ਬਹਿਲਾ ਰਿਹਾ ਹੈ। ਦਲਵੀਰ ਕਹਿਣ ਲੱਗੀ ਕਿ ਮੈਂ ਤਾਂ ਪਰਮਾਤਮਾ ਤੋਂ ਹਮੇਸ਼ਾ ਇਹੀ ਮੰਗਦੀ ਹਾਂ ਕਿ ਮੇਰਾ ਪੁੱਤਰ ਜਿੱਥੇ ਵੀ ਰਹੇ ਖੁਸ਼ ਰਹੇ। ਮੰਮੀ ਪਾਪਾ, ਮੈਂ ਵਿਦੇਸ਼ ਜਾ ਕੇ ਵੀ ਤੁਹਾਡੇ ਨਾਲ ਜੁੜਿਆ ਰਹਾਂਗਾ। ਤੁਹਾਨੂੰ ਕਦੇ ਮਹਿਸੂਸ ਹੀ ਨਹੀਂ ਹੋਵੇਗਾ ਕਿ ਤੁਹਾਡਾ ਪੁੱਤਰ ਤੁਹਾਡੇ ਕੋਲੋਂ ਦੂਰ ਹੈ। ਇਹ ਮੇਰਾ ਵਾਅਦਾ ਹੈ ਤੁਹਾਡੇ ਨਾਲ। ਅਚਾਨਕ ਦਲਵੀਰ ਦੀ ਅੱਖ ਖੁੱਲ੍ਹ ਗਈ। ਅਤੀਤ ਦੀਆਂ ਯਾਦਾਂ ਵਿੱਚ ਖੋਈ ਹੋਈ ਦਲਵੀਰ ਵਰਤਮਾਨ ਵਿੱਚ ਵਾਪਸ ਆਈ। ਡੂੰਘਾ ਸਾਹ ਲੈਂਦੇ ਹੋਏ ਮਨ ਹੀ ਮਨ ਸੋਚਣ ਲੱਗੀ, ਕਿੰਨੇ ਵਾਅਦੇ ਕਰਕੇ ਗਿਆ ਸੀ ਮੇਰਾ ਪੁੱਤਰ, ਹਰ ਰੋਜ਼ ਫੋਨ ਕਰਾਂਗਾ, ਤੁਹਾਨੂੰ ਉੱਥੇ ਲਿਜਾ ਕੇ ਘੁਮਾਵਾਂਗਾ। ਕਿੱਥੇ ਗਏ ਉਹ ਵਾਅਦੇ? ਖੁਦ ਫੋਨ ਕਰਨਾ ਤਾਂ ਦੂਰ, ਜੇਕਰ ਅਸੀਂ ਫੋਨ ਕਰਦੇ ਹਾਂ ਤਾਂ ਵੀ ਕਹਿ ਦਿੰਦਾ ਹੈ ਕਿ ਮੈਂ ਬਿਜ਼ੀ ਹਾਂ। ਆਪਣੇ ਪਰਿਵਾਰ ਵਿੱਚ ਬਿਜ਼ੀ ਹੋ ਗਿਆ ਹੈ। ਉਸਨੇ ਗੋਰੀ ਨਾਲ ਵਿਆਹ ਕਰਵਾ ਲਿਆ ਹੈ, ਉਸ ਦੇ ਦੋ ਬੱਚੇ ਵੀ ਹੋ ਗਏ ਹਨ। ਉਹ ਬੱਚੇ ਦਾਦਾ ਦਾਦੀ ਬਾਰੇ ਕੀ ਜਾਣਨਗੇ? ਦਲਵੀਰ ਡੂੰਘੀਆਂ ਸੋਚਾਂ ਵਿੱਚ ਸੀ, ਉਦੋਂ ਹੀ ਮੀਤ ਕਮਲ ਜੀ ਨੇ ਕਿਹਾ ਕਿ ਮੇਰੀ ਅਰਧਾਂਗਣੀ, ਕਿੰਨਾਂ ਸੋਚਾਂ ਵਿੱਚ ਪਈ ਹੈ? ਕੁਝ ਨਹੀਂ ਹੋਇਆ ਜੀ, ਆਕਾਸ਼ ਦੀ ਯਾਦ ਆ ਗਈ ਸੀ।
ਦਲਵੀਰ: ਸਮਝ ਤਾਂ ਮੈਂ ਵੀ ਗਿਆ ਸੀ ਕਿ ਤੂੰ ਆਪਣੇ ਬੇਟੇ ਦੀ ਯਾਦ ਵਿੱਚ ਗੰਗਾ ਜਮਨਾ ਵਹਾ ਰਹੀ ਹੈਂ। ਦਲਵੀਰ ਕਹਿਣ ਲੱਗੀ, ਤੁਸੀਂ ਵੀ ਹਰ ਗੱਲ ਨੂੰ ਮਜ਼ਾਕ ਵਿੱਚ ਲੈ ਲੈਂਦੇ ਹੋ। ਮੀਤ ਕਮਲ ਜੀ ਕਹਿਣ ਲੱਗੇ, ਕੀ ਹੋਇਆ ਜੇ ਸਾਨੂੰ ਆਕਾਸ਼ ਭੁੱਲ ਗਿਆ ਹੈ ਤਾਂ ਸਾਡਾ ਛੋਟਾ ਪੁੱਤਰ ਅਭਿਸ਼ੇਕ ਹੈ ਨਾ, ਜਦੋਂ ਦਿਲ ਕਰੇਗਾ ਅਸੀਂ ਉੱਥੇ ਜਾ ਕੇ ਉਸਨੂੰ ਮਿਲ ਲਵਾਂਗੇ। ਹਾਂ ਸੱਚ, ਮੈਂ ਤਾਂ ਤੈਨੂੰ ਦੱਸਣਾ ਹੀ ਭੁੱਲ ਗਿਆ, ਅੱਜ ਅਭਿਸ਼ੇਕ ਦਾ ਫੋਨ ਆਇਆ ਸੀ। ਅੱਛਾ, ਕੀ ਕਹਿ ਰਿਹਾ ਸੀ? ਮੀਤ ਕਮਲ ਜੀ ਨੇ ਫੋਨ ਮਿਲਾ ਕੇ ਆਪਣੀ ਪਤਨੀ ਨੂੰ ਫੜਾਉਂਦੇ ਹੋਏ ਕਿਹਾ, ਆਹ ਲੈ, ਖੁਦ ਹੀ ਗੱਲ ਕਰ ਲੈ। ਦਲਵੀਰ ਨੇ ਕਿਹਾ, ਪੁੱਤਰ ਕਿਵੇਂ ਹੈ ਤੂੰ? ਅਭਿਸ਼ੇਕ ਕਹਿਣ ਲੱਗਿਆ, ਮਾਂ ਮੈਂ ਬਿਲਕੁਲ ਠੀਕ ਹਾਂ, ਤੁਸੀਂ ਦੱਸੋ ਕਿਵੇਂ ਹੋ? ਅਸੀਂ ਠੀਕ ਹਾਂ ਪੁੱਤਰ। ਅਭਿਸ਼ੇਕ ਕਹਿਣ ਲੱਗਿਆ, ਮਾਂ ਇਸ ਵਾਰ ਮੈਂ ਦੀਵਾਲੀ 'ਤੇ ਘਰ ਆਵਾਂਗਾ। ਤੁਹਾਡੇ ਲਈ ਬਹੁਤ ਵਧੀਆ ਸਰਪ੍ਰਾਈਜ਼ ਵੀ ਹੈ। ਸਰਪ੍ਰਾਈਜ਼? ਕਿਹੋ ਜਿਹਾ ਸਰਪ੍ਰਾਈਜ਼ ਪੁੱਤਰ? ਦਲਵੀਰ ਨੇ ਹੈਰਾਨੀ ਨਾਲ ਪੁੱਛਿਆ। ਮਾਂ ਜੇਕਰ ਹੁਣੇ ਹੀ ਦੱਸ ਦਿੱਤਾ ਤਾਂ ਫਿਰ ਸਰਪ੍ਰਾਈਜ਼ ਕਾਹਦਾ? ਦੀਵਾਲੀ ਵਾਲੇ ਦਿਨ ਅਭਿਸ਼ੇਕ ਘਰੇ ਆਇਆ ਤਾਂ ਉਸਦੇ ਹੱਥ ਵਿੱਚ ਇੱਕ ਤਸਵੀਰ ਸੀ। ਉਹ ਤਸਵੀਰ ਉਸਨੇ ਆਪਣੇ ਮੰਮੀ ਪਾਪਾ ਨੂੰ ਦਿੰਦੇ ਹੋਏ ਕਿਹਾ, ਦੇਖੋ ਮਾਂ, ਇਹ ਹੈ ਮੇਰਾ ਸਰਪ੍ਰਾਈਜ਼। ਉਹ ਦੋਵੇਂ ਅਭਿਸ਼ੇਕ ਨੂੰ ਪੁੱਛਣ ਲੱਗੇ, ਇਹ ਕੌਣ ਹੈ ਪੁੱਤਰ? ਮੰਮੀ ਪਾਪਾ, ਇਹ ਮਿਹਰ ਹੈ। ਇਹ ਮੇਰੇ ਨਾਲ ਦਫ਼ਤਰ ਵਿੱਚ ਕੰਮ ਕਰਦੀ ਹੈ। ਅਸੀਂ ਦੋਵੇਂ ਇੱਕ ਦੂਜੇ ਨੂੰ ਪਸੰਦ ਕਰਦੇ ਹਾਂ। ਤੁਹਾਡੀ ਇਜਾਜ਼ਤ ਚਾਹੀਦੀ ਹੈ, ਅਸੀਂ ਦੋਵੇਂ ਵਿਆਹ ਕਰਨਾ ਚਾਹੁੰਦੇ ਹਾਂ। ਅਭਿਸ਼ੇਕ ਦੀ ਗੱਲ ਸੁਣ ਕੇ ਉਹ ਦੋਵੇਂ ਹੱਕੇ-ਬੱਕੇ ਰਹਿ ਗਏ। ਉਹ ਅਭਿਸ਼ੇਕ ਨੂੰ ਕਹਿਣ ਲੱਗੇ, ਪੁੱਤਰ ਤੇਰੀ ਖੁਸ਼ੀ ਵਿੱਚ ਹੀ ਸਾਡੀ ਖੁਸ਼ੀ ਹੈ। ਅਭਿਸ਼ੇਕ ਦਾ ਵਿਆਹ ਬਹੁਤ ਧੂਮ-ਧਾਮ ਨਾਲ ਕੀਤਾ ਗਿਆ। ਵਿਆਹ ਦੀਆਂ ਰੌਣਕਾਂ ਤੋਂ ਬਾਅਦ ਅਭਿਸ਼ੇਕ ਅਤੇ ਮਿਹਰ ਦੋਵੇਂ ਆਪਣੀ ਨੌਕਰੀ ਲਈ ਦਿੱਲੀ ਚਲੇ ਗਏ। ਦਲਵੀਰ ਅਤੇ ਮੀਤ ਕਮਲ ਪਿੰਡ ਵਿੱਚ ਇਕੱਲੇ ਰਹਿ ਗਏ। ਸਮਾਂ ਆਪਣੀ ਚਾਲ ਚੱਲਦਾ ਗਿਆ। ਹੁਣ ਅਭਿਸ਼ੇਕ ਦੇ ਵਿਆਹ ਨੂੰ ਦੋ ਸਾਲ ਹੋ ਚੁੱਕੇ ਸੀ। ਇੱਕ ਦਿਨ ਅਭਿਸ਼ੇਕ ਦਾ ਫੋਨ ਆਇਆ। ਉਹ ਕਹਿਣ ਲੱਗਿਆ ਕਿ ਤੁਸੀਂ ਦਾਦਾ-ਦਾਦੀ ਬਣਨ ਵਾਲੇ ਹੋ। ਸਾਨੂੰ ਤੁਹਾਡੀ ਜ਼ਰੂਰਤ ਹੈ, ਤੁਹਾਨੂੰ ਸਾਡੇ ਕੋਲ ਆਉਣਾ ਪਵੇਗਾ। ਉਹ ਦੋਵੇਂ ਬਹੁਤ ਖੁਸ਼ ਹੋਏ। ਮਿਹਰ ਦੀ ਡਿਲੀਵਰੀ ਤੋਂ ਕੁਝ ਦਿਨ ਪਹਿਲਾਂ ਉਹ ਦਿੱਲੀ ਪਹੁੰਚ ਗਏ। ਮਿਹਰ ਨੇ ਬਹੁਤ ਸੋਹਣੇ ਬੱਚੇ ਨੂੰ ਜਨਮ ਦਿੱਤਾ। ਦਲਵੀਰ ਉਸ ਬੱਚੇ ਨੂੰ ਬਹੁਤ ਚੰਗੀ ਤਰ੍ਹਾਂ ਸੰਭਾਲਦੀ ਅਤੇ ਪਿਆਰ ਕਰਦੀ। ਦਲਵੀਰ ਮਿਹਰ ਦਾ ਵੀ ਬਹੁਤ ਖਿਆਲ ਰੱਖਦੀ। ਮਿਹਰ ਆਪਣੀ ਸੱਸ ਦੀ ਮਮਤਾ ਦੇਖ ਕੇ ਕਹਿਣ ਲੱਗੀ ਕਿ ਮੰਮੀ ਜੀ, ਜੇਕਰ ਤੁਸੀਂ ਨਾ ਆਉਂਦੇ ਤਾਂ ਮੈਂ ਬੱਚੇ ਨੂੰ ਕਿਵੇਂ ਸੰਭਾਲਦੀ। ਦਲਵੀਰ ਨੂੰ ਤਾਂ ਬਸ ਇਸ ਗੱਲ ਦੀ ਤਸੱਲੀ ਸੀ ਕਿ ਉਸਦਾ ਵੱਡਾ ਪੁੱਤਰ ਭਾਵੇਂ ਦੂਰ ਚਲਿਆ ਗਿਆ, ਪਰ ਉਸਦਾ ਛੋਟਾ ਪੁੱਤਰ ਉਹਨਾਂ ਨੂੰ ਬਹੁਤ ਪਿਆਰ ਕਰਦਾ ਹੈ। ਸਮਾਂ ਆਪਣੀ ਚਾਲ ਚੱਲਦਾ ਗਿਆ। ਬੱਚਾ ਹੁਣ ਛੇ ਮਹੀਨਿਆਂ ਦਾ ਹੋ ਚੁੱਕਿਆ ਸੀ। ਇੱਕ ਦਿਨ ਮੀਤ ਕਮਲ ਦਲਵੀਰ ਨੂੰ ਕਹਿਣ ਲੱਗਿਆ ਕਿ ਕੁਝ ਦਿਨ ਪਿੰਡ ਜਾ ਆਈਏ।
ਭਾਵੇਂ ਕਿ ਉਹਨਾਂ ਦਾ ਮਨ ਆਪਣੇ ਪੋਤੇ ਤੋਂ ਦੂਰ ਹੋਣ ਦਾ ਨਹੀਂ ਸੀ। ਪਿੰਡ ਜਾ ਕੇ ਦਲਵੀਰ ਆਂਢਣਾਂ-ਗੁਆਂਢਣਾਂ ਨਾਲ ਬੱਸ ਆਪਣੇ ਪੋਤੇ ਬਾਰੇ ਹੀ ਗੱਲਾਂ ਕਰਦੀ ਰਹਿੰਦੀ। ਉਧਰ ਮਿਹਰ ਬੱਚੇ ਨੂੰ ਸੰਭਾਲਦੀ-ਸੰਭਾਲਦੀ ਥੱਕ ਜਾਂਦੀ। ਕੁਝ ਕੁ ਹਫ਼ਤੇ ਪਿੱਛੋਂ ਅਭਿਸ਼ੇਕ ਦਾ ਫੇਰ ਫ਼ੋਨ ਆਇਆ, "ਮੰਮੀ ਪਾਪਾ, ਤੁਸੀਂ ਵਾਪਸ ਸਾਡੇ ਕੋਲ ਦਿੱਲੀ ਆ ਜਾਓ। ਨੌਕਰੀ ਦੇ ਨਾਲ-ਨਾਲ ਮਿਹਰ ਨੂੰ ਬੱਚਾ ਸੰਭਾਲਣਾ ਮੁਸ਼ਕਿਲ ਹੋ ਜਾਂਦਾ ਹੈ। ਮੈਂ ਤਾਂ ਤੁਹਾਨੂੰ ਕਹਿੰਦਾ ਹਾਂ ਕਿ ਹੁਣ ਤੁਸੀਂ ਸਾਡੇ ਕੋਲ ਹੀ ਰਹੋ।" ਮੀਤ ਕਮਲ ਜੀ ਕਹਿਣ ਲੱਗੇ, "ਪੁੱਤਰ, ਤੁਹਾਡਾ ਘਰ ਛੋਟਾ ਜਿਹਾ ਹੈ। ਜੇਕਰ ਅਸੀਂ ਪੱਕੇ ਤੌਰ 'ਤੇ ਤੁਹਾਡੇ ਕੋਲ ਰਹਾਂਗੇ ਤਾਂ ਤੁਹਾਨੂੰ ਬਹੁਤ ਮੁਸ਼ਕਲ ਆਵੇਗੀ।" ਅਭਿਸ਼ੇਕ ਕਹਿਣ ਲੱਗਿਆ, "ਕੋਈ ਮੁਸ਼ਕਲ ਨਹੀਂ ਆਉਂਦੀ ਪਾਪਾ, ਮੈਂ ਤਾਂ ਸੋਚਿਆ ਹੈ ਕਿ ਪਿੰਡ ਵਾਲਾ ਘਰ ਵੇਚ ਦਿੰਦੇ ਹਾਂ। ਜੋ ਆਪਣੇ ਪਿੰਡ ਵਿੱਚ ਜ਼ਮੀਨ ਹੈ, ਉਹ ਵੀ ਵੇਚ ਦਿੰਦੇ ਹਾਂ। ਇੱਥੇ ਦਿੱਲੀ ਵਿੱਚ ਵਧੀਆ ਵੱਡਾ ਫਲੈਟ ਲੈ ਲਵਾਂਗੇ।" ਮੀਤ ਕਮਲ ਜੀ ਪਿੰਡ ਵਾਲਾ ਘਰ ਅਤੇ ਜ਼ਮੀਨ ਨਹੀਂ ਵੇਚਣਾ ਚਾਹੁੰਦੇ ਸੀ। ਦਲਬੀਰ ਕਹਿਣ ਲੱਗੀ ਕਿ ਜੇਕਰ ਸਾਡਾ ਪੁੱਤਰ ਸਾਨੂੰ ਆਪਣੇ ਕੋਲ ਬੁਲਾ ਰਿਹਾ ਹੈ ਤਾਂ ਅਸੀਂ ਇਹ ਘਰ ਵੇਚ ਦਿੰਦੇ ਹਾਂ। ਮੇਰਾ ਮਨ ਤਾਂ ਹਮੇਸ਼ਾ ਆਪਣੇ ਪੋਤੇ ਕੋਲ ਰਹਿਣ ਲਈ ਉਤਾਵਲਾ ਹੈ। ਫਿਰ ਮੀਤ ਕਮਲ ਜੀ ਨੇ ਪਿੰਡ ਵਾਲਾ ਘਰ ਤੇ ਜ਼ਮੀਨ ਵੇਚ ਦਿੱਤੀ। ਅਭਿਸ਼ੇਕ ਨੇ ਦਿੱਲੀ ਵਿੱਚ ਇੱਕ ਵੱਡਾ ਫਲੈਟ ਖਰੀਦ ਲਿਆ। ਹੁਣ ਉਹ ਸਾਰੇ ਜਾਣੇ ਇਕੱਠੇ ਇਸ ਫਲੈਟ ਵਿੱਚ ਰਹਿੰਦੇ ਸੀ। ਮੀਤ ਕਮਲ ਜੀ ਸਬਜ਼ੀਆਂ, ਫਲ ਅਤੇ ਹੋਰ ਸਮਾਨ ਬਾਜ਼ਾਰ ਵਿੱਚੋਂ ਲੈ ਆਉਂਦੇ। ਦਲਵੀਰ ਆਪਣੇ ਪੋਤੇ ਦੀ ਸਾਂਭ-ਸੰਭਾਲ ਕਰਦੀ, ਫਿਰ ਘਰ ਦਾ ਸਾਰਾ ਕੰਮ ਕਰਦੀ। ਸਵੇਰ ਦਾ ਨਾਸ਼ਤਾ ਮਿਹਰ ਬਣਾ ਕੇ ਰੱਖ ਜਾਂਦੀ। ਮਿਹਰ ਆਪਣੀ ਸੱਸ ਦੀ ਤਾਰੀਫ਼ ਕਰਦੀ ਨਾ ਥੱਕਦੀ। ਮਿਹਰ ਸਵੇਰੇ ਲੇਟ ਉੱਠਣ ਲੱਗੀ ਅਤੇ ਫਿਰ ਦਫ਼ਤਰ ਜਾਣ ਲਈ ਤਿਆਰ ਹੋ ਜਾਂਦੀ। ਇੱਕ ਦਿਨ ਉਸਨੇ ਦਲਵੀਰ ਨੂੰ ਕਿਹਾ, "ਮੰਮੀ ਜੀ, ਮੈਂ ਲੇਟ ਹੋ ਗਈ ਹਾਂ, ਪਲੀਜ਼ ਤੁਸੀਂ ਸਾਡੇ ਟਿਫਨ ਪੈਕ ਕਰ ਦਿਓ ਤੇ ਨਾਸ਼ਤਾ ਵੀ ਬਣਾ ਲੈਣਾ।" ਦਲਵੀਰ ਨੇ ਖੁਸ਼ੀ-ਖੁਸ਼ੀ ਨਾਸ਼ਤਾ ਬਣਾਇਆ। ਅਭਿਸ਼ੇਕ ਅਤੇ ਮਿਹਰ ਦਾ ਟਿਫਨ ਵੀ ਪੈਕ ਕਰ ਦਿੱਤਾ। ਹੁਣ ਤਾਂ ਇਹ ਰੋਜ਼ ਦੀ ਹੀ ਗੱਲ ਹੋਣ ਲੱਗੀ ਸੀ। ਮਿਹਰ ਸਵੇਰੇ ਲੇਟ ਜਾਗਦੀ ਤੇ ਉਸ ਤੋਂ ਬਾਅਦ ਦਫ਼ਤਰ ਜਾਣ ਲਈ ਤਿਆਰ ਹੋ ਜਾਂਦੀ। ਉਹ ਕਹਿੰਦੀ ਕਿ ਮੰਮੀ ਜੀ, ਤੁਸੀਂ ਖਾਣਾ ਬਹੁਤ ਵਧੀਆ ਬਣਾਉਂਦੇ ਹੋ। ਹੁਣ ਤਾਂ ਸ਼ਾਮ ਦਾ ਖਾਣਾ ਵੀ ਦਲਵੀਰ ਨੂੰ ਹੀ ਬਣਾਉਣਾ ਪੈਂਦਾ ਸੀ। ਦੇਖਦੇ-ਦੇਖਦੇ ਛੇ-ਸੱਤ ਸਾਲ ਲੰਘ ਗਏ। ਘਰ ਦੇ ਸਾਰੇ ਕੰਮ ਦੀ ਜ਼ਿੰਮੇਵਾਰੀ ਦਲਵੀਰ ਦੇ ਮੋਢਿਆਂ 'ਤੇ ਆ ਗਈ ਸੀ। ਅੱਜ ਉਸਨੂੰ ਉੱਠਣ ਵਿੱਚ ਦੇਰੀ ਹੋ ਗਈ। ਜਦੋਂ ਦਲਵੀਰ ਨੂੰ ਜਾਗ ਆਈ ਤਾਂ ਉਹ ਜਲਦੀ ਨਾਲ ਰਸੋਈ ਵੱਲ ਭੱਜੀ। ਉਹ ਆਪਣੇ ਪੋਤੇ ਦਾ ਟਿਫਨ ਤਿਆਰ ਕਰਨ ਲੱਗੀ। ਮੀਤ ਕਮਲ ਜੀ ਨੇ ਆਵਾਜ਼ ਮਾਰੀ, "ਦਲਵੀਰ, ਮੇਰੇ ਲਈ ਵੀ ਚਾਹ ਬਣਾ ਦੇ।" ਪੋਤੇ ਦਾ ਟਿਫਨ ਤਿਆਰ ਕਰਕੇ ਦਲਵੀਰ ਚਾਹ ਬਣਾਉਣ ਹੀ ਲੱਗੀ ਸੀ ਕਿ ਉਸਦੇ ਪੋਤੇ ਦੀ ਆਵਾਜ਼ ਆਈ, "ਦਾਦੀ, ਤੁਸੀਂ ਮੇਰੀ ਪਾਣੀ ਦੀ ਬੋਤਲ ਕਿਉਂ ਨਹੀਂ ਭਰੀ? ਮੇਰੀ ਬੱਸ ਆਉਣ ਵਾਲੀ ਹੈ, ਜਲਦੀ ਨਾਲ ਮੇਰੀ ਪਾਣੀ ਦੀ ਬੋਤਲ ਭਰ ਦਿਓ।"
ਪਾਣੀ ਦੀ ਬੋਤਲ ਭਰਦੇ-ਭਰਦੇ ਦਲਵੀਰ ਦੇ ਪੋਤੇ ਦੀ ਬੱਸ ਆ ਗਈ। ਮਿਹਰ ਗੁੱਸੇ ਨਾਲ ਚੀਕਦੀ ਹੋਈ ਕਹਿਣ ਲੱਗੀ ਕਿ ਮੰਮੀ ਜੀ, ਤੁਹਾਨੂੰ ਕਿੰਨੀ ਵਾਰ ਕਿਹਾ ਹੈ ਅਸੀਂ ਸੁਬਾਹ ਜਲਦੀ ਜਾਣਾ ਹੁੰਦਾ ਹੈ, ਇਸ ਲਈ ਤੁਸੀਂ ਜਲਦੀ ਉੱਠ ਕੇ ਟਿਫਨ ਤਿਆਰ ਕਰ ਦਿਆ ਕਰੋ। ਦਲਵੀਰ ਕਹਿਣ ਲੱਗੀ, ਮਿਹਰ ਪੁੱਤ, ਅੱਜ ਮੈਂ ਥੋੜ੍ਹਾ ਲੇਟ ਹੋ ਗਈ ਸੀ। ਮੰਮੀ ਜੀ, ਤੁਸੀਂ ਤਾਂ ਰੋਜ਼ ਹੀ ਕੋਈ ਨਾ ਕੋਈ ਬਹਾਨਾ ਬਣਾ ਲੈਂਦੇ ਹੋ। ਅਭਿਸ਼ੇਕ ਵੀ ਉੱਥੇ ਹੀ ਤਿਆਰ ਹੋ ਰਿਹਾ ਸੀ। ਪਰ ਉਸਦੀ ਮਜਾਲ ਨਹੀਂ ਸੀ ਕਿ ਉਹ ਆਪਣੀ ਪਤਨੀ ਨੂੰ ਟੋਕ ਕੇ ਕਹਿ ਦੇਵੇ ਕਿ ਤੂੰ ਮਾਂ ਨੂੰ ਇਸ ਤਰ੍ਹਾਂ ਕਿਉਂ ਕਹਿ ਰਹੀ ਹੈ। ਦਲਵੀਰ ਨੇ ਅਭਿਸ਼ੇਕ ਅਤੇ ਮਿਹਰ ਦਾ ਟਿਫਨ ਪੈਕ ਕੀਤਾ। ਉਸ ਤੋਂ ਬਾਅਦ ਉਹ ਮੀਤ ਕਮਲ ਜੀ ਦੀ ਚਾਹ ਲੈ ਕੇ ਕਮਰੇ ਵਿੱਚ ਚਲੀ ਗਈ। ਉਹ ਦਲਵੀਰ ਨੂੰ ਪੁੱਛਣ ਲੱਗੇ ਕਿ ਕੀ ਗੱਲ ਹੈ, ਉਦਾਸ ਲੱਗ ਰਹੀ ਹੈ? ਦਲਵੀਰ ਕਹਿਣ ਲੱਗੀ, ਨਹੀਂ ਕੁਝ ਨਹੀਂ, ਉਹ ਤਾਂ ਮਿਹਰ ਕਹਿ ਰਹੀ ਸੀ ਕਿ ਤੁਸੀਂ ਸਵੇਰੇ ਸਾਡੇ ਟਿਫਨ ਜਲਦੀ ਪੈਕ ਕਰ ਦਿਆ ਕਰੋ, ਤੁਹਾਡੀ ਵਜ੍ਹਾ ਨਾਲ ਅਸੀਂ ਲੇਟ ਹੋ ਜਾਂਦੇ ਹਾਂ। ਉਹ ਤਾਂ ਠੀਕ ਹੀ ਕਹਿੰਦੀ ਹੈ, ਮੈਥੋਂ ਹੀ ਹੁਣ ਜਲਦੀ ਕੰਮ ਨਹੀਂ ਨਿਬੜਦਾ। ਮੀਤ ਕਮਲ ਜੀ ਕਹਿਣ ਲੱਗੇ ਕਿ ਅਭਿਸ਼ੇਕ ਵੀ ਮਿਹਰ ਨੂੰ ਕੁਝ ਨਹੀਂ ਕਹਿੰਦਾ, ਘੱਟ ਤੋਂ ਘੱਟ ਉਹ ਤੇਰੇ ਨਾਲ ਟਿਫਨ ਤਾਂ ਪੈਕ ਕਰਵਾ ਹੀ ਸਕਦੀ ਹੈ। ਦਲਵੀਰ ਹੱਸ ਕੇ ਟਾਲਣ ਦੀ ਕੋਸ਼ਿਸ਼ ਕਰਦੀ ਹੋਈ ਕਹਿਣ ਲੱਗੀ ਕਿ ਕੋਈ ਗੱਲ ਨਹੀਂ, ਉਹ ਸਾਡੇ ਨੂੰਹ ਪੁੱਤਰ ਹਨ, ਜੇਕਰ ਕੁਝ ਕਹਿ ਵੀ ਦਿੱਤਾ ਤਾਂ ਕੋਈ ਨਹੀਂ। ਮੀਤ ਕਮਲ ਜੀ ਕਹਿਣ ਲੱਗੇ ਕਿ ਦਲਵੀਰ, ਤੂੰ ਵੀ ਇੱਕ ਇਨਸਾਨ ਹੀ ਹੈ, ਕੋਈ ਮਸ਼ੀਨ ਨਹੀਂ। ਸਾਰਾ ਦਿਨ ਘਰ ਦੇ ਕੰਮ ਕਰਦੀ-ਕਰਦੀ ਥੱਕ ਜਾਂਦੀ ਹੈ, ਇਸ ਲਈ ਸਵੇਰੇ ਜਲਦੀ ਨਹੀਂ ਉੱਠਿਆ ਜਾਂਦਾ। ਇਹ ਮਾਤਾ-ਪਿਤਾ ਨਾਲ ਗੱਲ ਕਰਨ ਦਾ ਕੋਈ ਤਰੀਕਾ ਨਹੀਂ ਹੈ, ਘੱਟ ਤੋਂ ਘੱਟ ਇੱਜ਼ਤ ਨਾਲ ਤਾਂ ਗੱਲ ਕਰਨੀ ਚਾਹੀਦੀ ਹੈ। ਦਲਵੀਰ ਕਹਿਣ ਲੱਗੀ ਕਿ ਚੁੱਪ ਹੀ ਭਲੀ ਹੈ, ਜੇਕਰ ਕੁਝ ਬੋਲਾਂਗੇ ਤਾਂ ਗੱਲ ਜ਼ਿਆਦਾ ਵਿਗੜ ਜਾਵੇਗੀ। ਮੈਂ ਸਭ ਕੁਝ ਸੰਭਾਲ ਲਵਾਂਗੀ, ਜਿਵੇਂ ਅੱਜ ਤੱਕ ਸੰਭਾਲਿਆ ਹੈ। ਚਾਹ ਪੀਣ ਤੋਂ ਬਾਅਦ ਮੀਤ ਕਮਲ ਜੀ ਬਾਜ਼ਾਰ ਵਿੱਚੋਂ ਫਲ ਅਤੇ ਸਬਜ਼ੀਆਂ ਲੈਣ ਲਈ ਚਲੇ ਗਏ। ਦਲਵੀਰ ਘਰ ਦੇ ਸਾਰੇ ਕੰਮ ਕਰਦੀ ਰਹੀ। ਜਦੋਂ ਮੀਤ ਕਮਲ ਜੀ ਬਾਜ਼ਾਰ ਤੋਂ ਵਾਪਸ ਆਏ ਤਾਂ ਉਹਨਾਂ ਦਾ ਚਿਹਰਾ ਇੱਕਦਮ ਮੁਰਝਾਇਆ ਹੋਇਆ ਸੀ। ਉਹਨਾਂ ਨੂੰ ਪਿੰਡੋਂ ਫੋਨ ਆਇਆ ਸੀ ਕਿ ਉਹਨਾਂ ਦੀ ਗੁਆਂਢਣ ਦੀ ਡੈਥ ਹੋ ਗਈ ਹੈ। ਇਹ ਸੁਣ ਕੇ ਦਲਵੀਰ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹ ਹੈਰਾਨੀ ਨਾਲ ਕਹਿਣ ਲੱਗੀ ਕਿ ਉਹਨਾਂ ਨੇ ਸਾਨੂੰ ਦੱਸਿਆ ਕਿਉਂ ਨਹੀਂ? ਮੀਤ ਕਮਲ ਥੋੜ੍ਹਾ ਗੁੱਸੇ ਅਤੇ ਦਰਦ ਭਰੀ ਆਵਾਜ਼ ਨਾਲ ਕਹਿਣ ਲੱਗੇ ਕਿ ਉਹਨਾਂ ਨੇ ਮੇਰੇ ਨੰਬਰ 'ਤੇ ਫੋਨ ਕੀਤਾ ਸੀ ਆਪਾਂ ਨੂੰ ਇਹ ਖ਼ਬਰ ਦੱਸਣ ਲਈ। ਮੇਰਾ ਫੋਨ ਬੰਦ ਆ ਰਿਹਾ ਸੀ, ਇਸ ਲਈ ਉਸਨੇ ਅਭਿਸ਼ੇਕ ਨੂੰ ਫੋਨ ਕੀਤਾ ਸੀ, ਪਰ ਅਭਿਸ਼ੇਕ ਨੇ ਆਪਾਂ ਨੂੰ ਕੁਝ ਨਹੀਂ ਦੱਸਿਆ।
ਸ਼ਾਮ ਨੂੰ ਜਦੋਂ ਅਭਿਸ਼ੇਕ ਅਤੇ ਮਿਹਰ ਘਰ ਪਹੁੰਚੇ ਤਾਂ ਮੀਤ ਕਮਲ ਜੀ ਨੇ ਉਹਨਾਂ ਨੂੰ ਪੁੱਛਿਆ ਕਿ ਪੁੱਤਰ, ਤੁਹਾਨੂੰ ਆਪਣੀ ਗੁਆਂਢਣ ਦੇ ਦੇਹਾਂਤ ਦਾ ਫੋਨ ਆਇਆ ਸੀ ਤਾਂ ਤੁਸੀਂ ਸਾਨੂੰ ਦੱਸਿਆ ਕਿਉਂ ਨਹੀਂ? ਮਿਹਰ ਵਿੱਚੋਂ ਹੀ ਟੋਕਦੇ ਹੋਏ ਜਵਾਬ ਦੇਣ ਲੱਗੀ, ਜੇ ਅਸੀਂ ਤੁਹਾਨੂੰ ਦੱਸ ਦਿੰਦੇ ਤਾਂ ਤੁਸੀਂ ਪਿੰਡ ਚਲੇ ਜਾਣਾ ਸੀ, ਫਿਰ ਇੱਥੋਂ ਦਾ ਕੰਮ ਕੌਣ ਕਰਦਾ? ਮੈਂ ਸਾਰਾ ਦਿਨ ਦਫ਼ਤਰ ਵਿੱਚ ਕੰਮ ਕਰਦੀ ਹਾਂ ਤੇ ਘਰ ਆ ਕੇ ਵੀ ਮੈਂ ਹੀ ਕਿਉਂ ਕੰਮ ਕਰਾਂ? ਇਹ ਗੱਲ ਮਿਹਰ ਦੇ ਮੂੰਹੋਂ ਸੁਣ ਕੇ ਮੀਤ ਕਮਲ ਤੇ ਦਲਵੀਰ ਹੈਰਾਨ ਰਹਿ ਗਏ। ਦਲਵੀਰ ਕਹਿਣ ਲੱਗੀ ਕਿ ਪੁੱਤਰ, ਇਹ ਕਿਹੋ ਜਿਹੀਆਂ ਗੱਲਾਂ ਕਰ ਰਹੀ ਹੈ ਤੂੰ? ਰਿਸ਼ਤੇਦਾਰੀ ਵਿੱਚ ਦੁੱਖ ਸੁੱਖ ਵਿੱਚ ਜਾਣਾ ਪੈਂਦਾ ਹੈ। ਤੂੰ ਇਸ ਘਰ ਦੀ ਨੂੰਹ ਹੈ, ਤੈਨੂੰ ਇਹ ਗੱਲ ਸਮਝਣੀ ਚਾਹੀਦੀ ਹੈ। ਅੱਛਾ, ਨੂੰਹ ਹਾਂ ਤਾਂ ਫਿਰ ਮੈਂ ਕੀ ਕਰਾਂ, ਸਾਰਾ ਕੰਮ ਧੰਦਾ ਛੱਡ ਕੇ ਘਰ ਵਿੱਚ ਬੈਠ ਜਾਵਾਂ? ਤੁਸੀਂ ਇੱਕ ਗੱਲ ਸਮਝ ਲਵੋ ਕਿ ਜੇ ਘਰ ਦਾ ਖਰਚਾ ਮੈਂ ਤੇ ਅਭਿਸ਼ੇਕ ਦੋਹੇਂ ਕਮਾ ਰਹੇ ਹਾਂ ਤਾਂ ਹੀ ਚੱਲ ਰਿਹਾ ਹੈ। ਇਸ ਲਈ ਚੁੱਪਚਾਪ ਤੁਸੀਂ ਘਰ ਰਹੋ ਤੇ ਘਰ ਸੰਭਾਲੋ। ਇੰਨਾ ਕਹਿੰਦੇ ਹੋਏ ਮਿਹਰ ਆਪਣੇ ਕਮਰੇ ਵਿੱਚ ਚਲੀ ਗਈ ਤੇ ਅਭਿਸ਼ੇਕ ਵੀ ਉਸਦੇ ਪਿੱਛੇ-ਪਿੱਛੇ ਚਲਾ ਗਿਆ। ਦਲਵੀਰ ਅਤੇ ਮੀਤ ਕਮਲ ਇਹ ਸਭ ਕੁਝ ਸੁਣ ਕੇ ਹੈਰਾਨ ਤੇ ਦੁਖੀ ਹੋ ਗਏ। ਇੱਕ ਹਫ਼ਤੇ ਬਾਅਦ ਮੀਤ ਕਮਲ ਤੇ ਦਲਵੀਰ ਦੇ ਵਿਆਹ ਦੀ ਵਰ੍ਹੇਗੰਢ ਸੀ। ਦਲਵੀਰ ਸਵੇਰ ਤੋਂ ਹੀ ਉਦਾਸ ਸੀ। ਉਹ ਉਦਾਸ ਜਿਹੀ ਹੋਈ ਰਸੋਈ ਵਿੱਚ ਕੰਮ ਕਰ ਰਹੀ ਸੀ। ਮੀਤ ਕਮਲ ਤੋਂ ਉਹਨਾਂ ਦੀ ਉਦਾਸੀ ਦੇਖੀ ਨਾ ਗਈ। ਉਹ ਦਲਵੀਰ ਕੋਲ ਗਏ ਤੇ ਕਹਿਣ ਲੱਗੇ ਕਿ ਦਲਵੀਰ, ਤੂੰ ਘਰ ਰਹਿ ਕੇ ਥੱਕ ਗਈ ਹੋਵੇਂਗੀ, ਆਪਾਂ ਅੱਜ ਕਿਤੇ ਘੁੰਮ ਕੇ ਆਉਂਦੇ ਹਾਂ। ਮੇਰਾ ਵੀ ਮਨ ਹੈ ਇਸ ਵੱਡੇ ਸ਼ਹਿਰ ਨੂੰ ਦੇਖਣ ਦਾ। ਰਾਤ ਦਾ ਖਾਣਾ ਆਪਾਂ ਬਾਹਰ ਹੀ ਖਾ ਕੇ ਆਵਾਂਗੇ। ਇਹ ਸੁਣ ਕੇ ਦਲਵੀਰ ਦੇ ਚਿਹਰੇ 'ਤੇ ਥੋੜ੍ਹੀ ਮੁਸਕਾਨ ਆਈ, ਪਰ ਉਹ ਕਹਿਣ ਲੱਗੀ ਕਿ ਬੱਚਿਆਂ ਦਾ ਖਾਣਾ ਕੌਣ ਬਣਾਵੇਗਾ? ਮੀਤ ਕਮਲ ਉਸਨੂੰ ਕਹਿਣ ਲੱਗੇ ਕਿ ਇੱਕ ਦਿਨ ਤਾਂ ਮਿਹਰ ਖਾਣਾ ਬਣਾ ਹੀ ਸਕਦੀ ਹੈ, ਜ਼ਿਆਦਾ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਹੈ। ਅੱਜ ਆਪਾਂ ਸ਼ਾਮ ਨੂੰ ਜ਼ਰੂਰ ਬਾਹਰ ਚੱਲਾਂਗੇ। ਸ਼ਾਮ ਨੂੰ ਦਲਵੀਰ ਨੇ ਆਪਣਾ ਮਨਪਸੰਦ ਸੂਟ ਪਾਇਆ ਅਤੇ ਮੀਤ ਕਮਲ ਜੀ ਨੇ ਵੀ ਕੁੜਤਾ ਪਜਾਮਾ ਪਾਇਆ ਅਤੇ ਉਹ ਤਿਆਰ ਹੋਏ। ਪਹਿਲਾਂ ਤਾਂ ਉਹ ਫਿਲਮ ਦੇਖਣ ਗਏ ਤੇ ਫਿਰ ਇੱਕ ਵਧੀਆ ਰੈਸਟੋਰੈਂਟ 'ਚ ਖਾਣਾ ਖਾਣ ਗਏ। ਦਲਵੀਰ ਅੱਜ ਕਾਫੀ ਦਿਨਾਂ ਬਾਅਦ ਖੁਸ਼ ਨਜ਼ਰ ਆ ਰਹੀ ਸੀ। ਉਹ ਖੁਸ਼ ਹੁੰਦੇ ਹੋਏ ਕਹਿਣ ਲੱਗੀ ਕਿ ਅੱਜ ਕਿੰਨਾ ਵਧੀਆ ਲੱਗ ਰਿਹਾ ਹੈ, ਇੰਨੇ ਦਿਨਾਂ ਬਾਅਦ ਘਰ ਤੋਂ ਬਾਹਰ ਆ ਕੇ ਲੱਗਦਾ ਹੈ ਜਿਵੇਂ ਪੁਰਾਣੇ ਦਿਨ ਵਾਪਸ ਆ ਗਏ ਹਨ। ਪਰ ਜਦੋਂ ਉਹ ਰਾਤ ਨੂੰ ਦਸ ਵਜੇ ਘਰ ਪਹੁੰਚੇ ਤਾਂ ਮਿਹਰ ਨੇ ਹੰਗਾਮਾ ਸ਼ੁਰੂ ਕਰ ਦਿੱਤਾ। ਇਹ ਕੀ ਮੰਮੀ ਜੀ, ਤੁਸੀਂ ਰਾਤ ਦੇ ਦਸ ਵਜੇ ਘਰ ਵਾਪਸ ਆ ਰਹੇ ਹੋ? ਮੈਂ ਥੱਕੀ ਹਾਰੀ ਦਫ਼ਤਰ ਤੋਂ ਆਈ ਤੇ ਖਾਣਾ ਵੀ ਮੈਂ ਹੀ ਬਣਾਇਆ, ਆਖਰ ਤੁਸੀਂ ਗਏ ਕਿੱਥੇ ਸੀ? ਦਲਵੀਰ ਉਸ ਦੀ ਗੱਲ ਦਾ ਜਵਾਬ ਦਿੰਦੇ ਹੋਏ ਕਹਿੰਦੀ ਹੈ, ਪੁੱਤਰ, ਬਹੁਤ ਦਿਨਾਂ ਤੋਂ ਬਾਹਰ ਜਾਣ ਦਾ ਮਨ ਕਰ ਰਿਹਾ ਸੀ, ਇਸ ਲਈ ਅਸੀਂ ਫਿਲਮ ਦੇਖਣ ਗਏ ਸੀ। ਤੇ ਹਾਲੇ ਦਲਵੀਰ ਬੋਲ ਹੀ ਰਹੀ ਸੀ ਕਿ ਮਿਹਰ ਉਸ ਦੀ ਗੱਲ ਵਿੱਚੋਂ ਕੱਟਦੇ ਹੋਏ ਕਹਿੰਦੀ ਹੈ, ਅੱਛਾ, ਤੁਸੀਂ ਫਿਲਮ ਦੇਖਣ ਗਏ ਸੀ, ਮਤਲਬ ਹਜ਼ਾਰਾਂ ਰੁਪਏ ਬਾਹਰ ਉਡਾ ਆਏ ਹੋ। ਅਸੀਂ ਇੱਥੇ ਦਿਨ ਰਾਤ ਮਰਦੇ ਹੋਏ ਕਮਾਉਂਦੇ ਹਾਂ ਤੇ ਤੁਸੀਂ ਫਜ਼ੂਲ ਖਰਚੀ ਕਰਦੇ ਰਹਿੰਦੇ ਹੋ।
ਇਹ ਸੁਣ ਕੇ ਮੀਤ ਕਮਲ ਬਹੁਤ ਖਿਝ ਗਏ ਅਤੇ ਕਹਿਣ ਲੱਗੇ ਕਿ ਫਜ਼ੂਲ ਖਰਚੀ? ਜੇ ਅਸੀਂ ਆਪਣੇ ਲਈ ਥੋੜ੍ਹੇ ਪੈਸੇ ਖਰਚ ਕਰ ਦਿੱਤੇ ਤਾਂ ਇਹ ਫਜ਼ੂਲ ਖਰਚੀ ਹੋ ਗਈ? ਉਹਨਾਂ ਨੇ ਅਭਿਸ਼ੇਕ ਨੂੰ ਕਿਹਾ ਕਿ ਤੈਨੂੰ ਸੁਣ ਵੀ ਰਿਹਾ ਹੈ, ਤੇਰੀ ਘਰਵਾਲੀ ਕੀ ਕਹਿ ਰਹੀ ਹੈ? ਅਭਿਸ਼ੇਕ ਉਹਨਾਂ ਨੂੰ ਕਹਿਣ ਲੱਗਿਆ ਕਿ ਪਿਤਾ ਜੀ, ਮਿਹਰ ਕੁਝ ਗਲਤ ਵੀ ਤਾਂ ਨਹੀਂ ਕਹਿ ਰਹੀ? ਅਸੀਂ ਦਿਨ ਰਾਤ ਮਿਹਨਤ ਕਰਕੇ ਕਮਾਉਂਦੇ ਹਾਂ ਤੇ ਤੁਸੀਂ ਘਰ ਦਾ ਕੰਮ ਛੱਡ ਕੇ ਬਾਹਰ ਘੁੰਮਣ ਗਏ। ਘੁੰਮਣ ਗਏ ਵੀ ਤਾਂ ਇੰਨੇ ਪੈਸੇ ਖਰਚ ਕਰ ਆਏ ਹੋ। ਮੀਤ ਕਮਲ ਜੀ ਨੇ ਕੰਬਦੀ ਹੋਈ ਆਵਾਜ਼ ਵਿੱਚ ਕਿਹਾ, ਇਹ ਮਕਾਨ ਜਿੱਥੇ ਤੁਸੀਂ ਐਸ਼ ਕਰ ਰਹੇ ਹੋ, ਇਹ ਮੈਂ ਆਪਣੇ ਪੈਸਿਆਂ ਦਾ ਖਰੀਦਿਆ ਹੈ। ਆਪਣੀ ਸਾਰੀ ਜ਼ਮੀਨ ਜਾਇਦਾਦ ਵੇਚ ਕੇ ਤੇਰੇ ਲਈ ਸ਼ਹਿਰ ਵਿੱਚ ਘਰ ਲਿਆ ਤਾਂ ਕਿ ਬੁਢਾਪੇ ਵਿੱਚ ਮੈਂ ਆਪਣੇ ਬੇਟੇ ਦੇ ਨਾਲ ਰਹਿ ਸਕਾਂ। ਤੈਨੂੰ ਸਾਡੇ ਦੋ ਪੈਸੇ ਖਰਚ ਕਰੇ ਵੀ ਚੁਭਣ ਲੱਗ ਗਏ? ਅਭਿਸ਼ੇਕ ਨੇ ਇਹ ਗੱਲ ਸੁਣ ਕੇ ਸ਼ਰਮ ਨਾਲ ਅੱਖਾਂ ਨੀਵੀਆਂ ਕਰ ਲਈਆਂ, ਪਰ ਮਿਹਰ ਨੇ ਆਪਣੇ ਸਹੁਰੇ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਗੁੱਸੇ ਨਾਲ ਕਿਹਾ ਕਿ ਫੇਰ ਕੀ ਹੋਇਆ ਜੇ ਤੁਸੀਂ ਇਸ ਘਰ ਵਿੱਚ ਪੈਸੇ ਲਾਏ ਹਨ, ਤੁਹਾਨੂੰ ਰਹਿਣ ਲਈ ਵੀ ਤਾਂ ਮਿਲ ਰਿਹਾ ਹੈ, ਫਿਰ ਕਿਉਂ ਸ਼ਿਕਾਇਤਾਂ ਕਰ ਰਹੇ ਹੋ? ਮੀਤ ਕਮਲ ਦਾ ਸਬਰ ਦਾ ਬੰਨ੍ਹ ਟੁੱਟ ਗਿਆ। ਉਹ ਗੁੱਸੇ ਵਿੱਚ ਕਹਿਣ ਲੱਗੇ ਕਿ ਅਸੀਂ ਹੋਰ ਇੱਥੇ ਨਹੀਂ ਰਹਿਣਾ, ਜੇ ਤੁਹਾਨੂੰ ਕੋਈ ਇਤਰਾਜ਼ ਹੈ ਤਾਂ ਸਾਨੂੰ ਸਾਡੇ ਪੈਸੇ ਵਾਪਸ ਕਰ ਦਿਓ, ਅਸੀਂ ਕਿਤੇ ਹੋਰ ਰਹਿ ਲਵਾਂਗੇ। ਮਿਹਰ ਗੁੱਸੇ ਵਿੱਚ ਬੋਲੀ ਕਿ ਕਿਹੜੇ ਪੈਸਿਆਂ ਦੀ ਗੱਲ ਕਰ ਰਹੇ ਹੋ ਪਾਪਾ ਜੀ? ਉਹ ਪੈਸੇ ਤੁਸੀਂ ਆਪਣੀ ਮਰਜ਼ੀ ਨਾਲ ਲਾਏ ਸੀ ਤੇ ਹੁਣ ਇਹ ਘਰ ਮੇਰੇ ਨਾਮ ਹੈ, ਜਿਵੇਂ ਮੈਂ ਚਾਹਾਂਗੀ ਤੁਹਾਨੂੰ ਉਵੇਂ ਹੀ ਕਰਨਾ ਪਵੇਗਾ। ਇੰਨਾ ਕਹਿ ਕੇ ਉਹ ਅਤੇ ਅਭਿਸ਼ੇਕ ਕਮਰੇ ਵਿੱਚ ਚਲੇ ਗਏ। ਦਲਵੀਰ ਅਤੇ ਮੀਤ ਕਮਲ ਉੱਥੇ ਹੈਰਾਨੀ ਨਾਲ ਖੜ੍ਹੇ ਰਹਿ ਗਏ। ਦਲਵੀਰ ਦਾ ਦਿਲ ਟੁੱਟ ਗਿਆ। ਉਹ ਦੋਵੇਂ ਵੀ ਕਮਰੇ ਵਿੱਚ ਚਲੇ ਗਏ। ਕਮਰੇ ਵਿੱਚ ਜਾ ਕੇ ਮੀਤ ਕਮਲ ਨੇ ਦਲਵੀਰ ਨੂੰ ਕਿਹਾ ਕਿ ਮੈਂ ਤੈਨੂੰ ਕਦੋਂ ਦਾ ਕਹਿ ਰਿਹਾ ਹਾਂ, ਆਪਾਂ ਪਿੰਡ ਵਾਪਸ ਚੱਲਦੇ ਹਾਂ, ਉੱਥੇ ਆਪਾਂ ਆਪਣੀ ਮਰਜ਼ੀ ਨਾਲ ਰਹਿ ਤਾਂ ਸਕਾਂਗੇ। ਦਲਵੀਰ ਫਿੱਕੀ ਜਿਹੀ ਮੁਸਕਾਨ ਚਿਹਰੇ 'ਤੇ ਲਿਆਉਂਦੇ ਹੋਏ ਬੋਲੀ, ਕਿੱਥੇ ਜਾਵਾਂਗੇ ਪਿੰਡ ਵਿੱਚ, ਹੁਣ ਤਾਂ ਆਪਣਾ ਉਹ ਘਰ ਵੀ ਨਹੀਂ ਰਿਹਾ, ਜ਼ਮੀਨ ਵੀ ਵੇਚ ਦਿੱਤੀ। ਅਭਿਸ਼ੇਕ ਦੇ ਕਹਿਣ 'ਤੇ ਆਪਾਂ ਸਭ ਕੁਝ ਵੇਚ ਦਿੱਤਾ। ਸੋਚਿਆ ਸੀ ਬੁਢਾਪੇ ਵਿੱਚ ਪੁੱਤਰ ਆਪਣਾ ਸਹਾਰਾ ਬਣੇਗਾ, ਪਰ ਦੇਖੋ ਉਹੀ ਅੱਜ ਕਿਹੋ ਜਿਹੀਆਂ ਗੱਲਾਂ ਸੁਣਾ ਗਿਆ। ਮੀਤ ਕਮਲ ਨੇ ਗੁੱਸੇ 'ਤੇ ਕਾਬੂ ਕਰਦੇ ਹੋਏ ਕਿਹਾ, ਇਹ ਗੁਲਾਮੀ ਵਾਲੀ ਜ਼ਿੰਦਗੀ ਮੈਂ ਹੋਰ ਬਰਦਾਸ਼ਤ ਨਹੀਂ ਕਰ ਸਕਦਾ। ਜੇ ਪਿੰਡ ਵਿੱਚ ਰਹਿੰਦੇ ਤਾਂ ਆਪਾਂ ਨੂੰ ਇਹ ਦਿਨ ਦੇਖਣੇ ਨਾ ਪੈਂਦੇ। ਦਲਵੀਰ ਉਦਾਸ ਹੁੰਦੀ ਹੋਈ ਕਹਿਣ ਲੱਗੀ ਕਿ ਸਾਰੀ ਮੇਰੀ ਹੀ ਗਲਤੀ ਹੈ, ਪੁੱਤਰ ਦੇ ਮੋਹ ਵਿੱਚ ਆ ਕੇ ਮੈਂ ਵੀ ਪਿੰਡ ਛੱਡਣ ਨੂੰ ਤਿਆਰ ਹੋ ਗਈ। ਸੋਚਿਆ ਸੀ ਸ਼ਹਿਰ ਵਿੱਚ ਰਹਾਂਗੇ ਆਪਣੇ ਬੇਟੇ ਨਾਲ, ਪਰ ਇਹ ਸਭ ਕੁਝ ਆਪਣੇ ਨਾਲ ਕੀ ਹੋ ਰਿਹਾ ਹੈ? ਹਾਂ ਦਲਵੀਰ, ਗਲਤੀ ਤਾਂ ਬਹੁਤ ਵੱਡੀ ਕਰ ਬੈਠੇ ਹਾਂ ਆਪਾਂ ਤੇ ਉਸ ਇੱਕ ਗਲਤੀ ਕਰਕੇ ਹੀ ਆਪਾਂ ਨੂੰ ਅੱਜ ਇਹ ਦਿਨ ਦੇਖਣੇ ਪੈ ਰਹੇ ਹਨ।
ਮੀਤ ਕਮਲ ਨੇ ਦਲਵੀਰ ਨੂੰ ਕਿਹਾ। ਅਗਲੇ ਦਿਨ ਕਰੀਬ ਸੱਤ ਵਜੇ ਮਿਹਰ ਉੱਚੀ-ਉੱਚੀ ਰੌਲਾ ਪਾ ਰਹੀ ਸੀ। ਉਹ ਅਭਿਸ਼ੇਕ ਨੂੰ ਕਹਿ ਰਹੀ ਸੀ ਕਿ ਤੇਰੀ ਮਾਂ ਨੇ ਅੱਜ ਫੇਰ ਖਾਣਾ ਨਹੀਂ ਬਣਾਇਆ। ਇਸ ਦਾ ਤਾਂ ਰੋਜ਼ ਦਾ ਹੀ ਹੋ ਗਿਆ ਹੈ, ਮੈਂ ਰੋਜ਼ ਦਫ਼ਤਰ ਦੇਰੀ ਨਾਲ ਜਾਂਦੀ ਹਾਂ। ਉਹ ਗੁੱਸੇ ਵਿੱਚ ਉਹਨਾਂ ਦੇ ਕਮਰੇ ਵਿੱਚ ਜਾਂਦੀ ਹੈ। ਜਦੋਂ ਉਹ ਗੇਟ ਖੋਲ੍ਹ ਕੇ ਦੇਖਦੀ ਹੈ ਤਾਂ ਉਸ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਨਾ ਤਾਂ ਉੱਥੇ ਦਲਵੀਰ ਕੌਰ ਸੀ ਤੇ ਨਾ ਹੀ ਮੀਤ ਕਮਲ। ਕਮਰਾ ਬਿਲਕੁਲ ਖਾਲੀ ਸੀ। ਉਸ ਨੇ ਇਹ ਸਭ ਆਪਣੇ ਘਰ ਵਾਲੇ ਅਭਿਸ਼ੇਕ ਨੂੰ ਦੱਸਿਆ। ਅਭਿਸ਼ੇਕ ਨੇ ਆਪਣੇ ਪਿਤਾ ਜੀ ਨੂੰ ਫੋਨ ਮਿਲਾਇਆ, ਪਰ ਉਹਨਾਂ ਨੇ ਫੋਨ ਨਹੀਂ ਚੁੱਕਿਆ। ਮਿਹਰ ਸਿਰ ਫੜ ਕੇ ਬੈਠ ਗਈ, ਇਹ ਸੋਚ ਕੇ ਕਿ ਹੁਣ ਸਵੇਰੇ-ਸਵੇਰੇ ਘਰ ਦਾ ਸਾਰਾ ਕੰਮ ਉਸ ਨੂੰ ਕਰਨਾ ਪਵੇਗਾ। ਦੂਜੇ ਪਾਸੇ ਦਲਵੀਰ ਅਤੇ ਮੀਤ ਕਮਲ ਸਵੇਰ ਦੀ ਪਹਿਲੀ ਬੱਸ ਫੜ ਕੇ ਆਪਣੇ ਪਿੰਡ ਪਹੁੰਚ ਚੁੱਕੇ ਸੀ। ਉਹ ਸਿੱਧਾ ਆਪਣੇ ਪੁਰਾਣੇ ਦੋਸਤ ਚਰਨ ਕੋਲ ਗਏ, ਜਿਨ੍ਹਾਂ ਦੀ ਪਤਨੀ ਸਵਿੱਤਰੀ ਦੀ ਕੁਝ ਸਮੇਂ ਪਹਿਲਾਂ ਮੌਤ ਹੋਈ ਸੀ। ਜਦੋਂ ਉਹ ਉਹਨਾਂ ਦੇ ਘਰ ਪਹੁੰਚਦੇ ਹਨ ਤਾਂ ਚਰਨ ਦੀ ਨੂੰਹ ਚਾਹ-ਪਾਣੀ ਲੈ ਕੇ ਆਉਂਦੀ ਹੈ ਤੇ ਫਿਰ ਕੁਝ ਸਮੇਂ ਬਾਅਦ ਖਾਣਾ ਵੀ ਪਰੋਸਦੀ ਹੈ। ਮੀਤ ਕਮਲ ਅਤੇ ਦਲਵੀਰ ਦੇਖ ਰਹੇ ਸੀ ਕਿ ਚਰਨ ਦੀ ਨੂੰਹ ਕਿੰਨੀ ਫੁਰਤੀ ਨਾਲ ਕੰਮ ਕਰਦੀ ਹੈ, ਵੈਸੇ ਵੀ ਕਿੰਨੇ ਹੱਸਮੁੱਖ ਅਤੇ ਚੰਗੇ ਸੁਭਾਅ ਦੀ ਹੈ। ਮੀਤ ਕਮਲ ਚਰਨ ਦੀ ਨੂੰਹ ਦੀ ਬਹੁਤ ਤਾਰੀਫ਼ ਕਰਦਾ ਹੈ। ਉਸ ਦੀ ਤਾਰੀਫ਼ ਕਰਦੇ ਹੋਏ ਦਲਵੀਰ ਅਤੇ ਮੀਤ ਕਮਲ ਦੀਆਂ ਅੱਖਾਂ ਵਿੱਚੋਂ ਹੰਝੂ ਆ ਗਏ। ਇਹ ਦੇਖ ਕੇ ਚਰਨ ਉਹਨਾਂ ਨੂੰ ਪੁੱਛਦਾ ਹੈ, ਕੀ ਗੱਲ ਹੋ ਗਈ, ਤੁਸੀਂ ਇੰਨੇ ਉਦਾਸ ਕਿਉਂ ਹੋ? ਮੀਤ ਕਮਲ ਕੁਝ ਦੱਸਣਾ ਨਹੀਂ ਚਾਹੁੰਦਾ ਸੀ, ਪਰ ਆਪਣੇ ਦੋਸਤ ਦੇ ਵਾਰ-ਵਾਰ ਕਹਿਣ 'ਤੇ ਉਹ ਸਾਰੀ ਗੱਲ ਉਸ ਨੂੰ ਦੱਸਦਾ ਹੈ। ਉਹ ਦੱਸਦਾ ਹੈ ਕਿ ਕਿਵੇਂ ਨੂੰਹ ਪੁੱਤਰ ਨੇ ਸਾਰੀ ਜ਼ਮੀਨ ਜਾਇਦਾਦ ਹਥਿਆ, ਇਸ ਤੋਂ ਬਾਅਦ ਉਹ ਸਾਡੇ ਨਾਲ ਚੰਗਾ ਵਿਵਹਾਰ ਨਹੀਂ ਕਰਦੇ। ਇਹ ਸਭ ਸੁਣ ਕੇ ਚਰਨ ਬਹੁਤ ਹੀ ਹੈਰਾਨ ਹੋਇਆ। ਪਰ ਉਸ ਨੇ ਹੌਸਲਾ ਦਿੰਦੇ ਹੋਏ ਕਿਹਾ ਕਿ ਕਾਨੂੰਨ ਵੀ ਕੋਈ ਚੀਜ਼ ਹੁੰਦੀ ਹੈ, ਮੇਰਾ ਪੁੱਤਰ ਵਕੀਲ ਹੈ, ਤੂੰ ਜਾਣਦਾ ਤਾਂ ਹੈ, ਮੈਂ ਤੈਨੂੰ ਹੁਣੇ ਉਸ ਨਾਲ ਮਿਲਾਉਂਦਾ ਹਾਂ। ਤੇਰੇ ਖੂਨ-ਪਸੀਨੇ ਦੀ ਮਿਹਨਤ ਨਾਲ ਬਣਿਆ ਘਰ ਮੈਂ ਐਵੇਂ ਨਹੀਂ ਜਾਣ ਦੇਵਾਂਗਾ। ਚਰਨ ਆਪਣੇ ਪੁੱਤਰ ਨੂੰ ਫੋਨ ਕਰਕੇ ਘਰ ਬੁਲਾਉਂਦਾ ਹੈ। ਜਦੋਂ ਉਹ ਸਭ ਕੁਝ ਆਪਣੇ ਪੁੱਤਰ ਨੂੰ ਦੱਸਦਾ ਹੈ ਤਾਂ ਉਸ ਦਾ ਪੁੱਤਰ ਵੀ ਹੈਰਾਨ ਰਹਿ ਜਾਂਦਾ ਹੈ। ਪਰ ਉਹ ਹੌਸਲਾ ਦਿੰਦੇ ਹੋਏ ਕਹਿੰਦਾ ਹੈ ਕਿ ਚਾਚਾ-ਚਾਚੀ, ਤੁਸੀਂ ਫਿਕਰ ਨਾ ਕਰੋ, ਜੋ ਤੁਹਾਡੇ ਨਾਲ ਹੋਇਆ ਹੈ ਉਹ ਸਿਰਫ਼ ਅਨਿਆਂ ਨਹੀਂ, ਇੱਕ ਅਪਰਾਧ ਹੈ। ਖੂਨ-ਪਸੀਨੇ ਨਾਲ ਕਮਾਏ ਪੈਸੇ ਕਿਸੇ ਹੋਰ ਦੇ ਨਾਮ ਕਿਵੇਂ ਹੋ ਸਕਦੇ ਹਨ? ਚਰਨ ਦੇ ਮੁੰਡੇ ਨੇ ਜ਼ਮੀਨ ਵੇਚਣ ਤੋਂ ਲੈ ਕੇ ਮਕਾਨ ਵੇਚਣ ਤੱਕ ਦੇ ਪੈਸਿਆਂ ਦਾ ਹਿਸਾਬ ਪੁੱਛਿਆ। ਉਸ ਨੇ ਪੁੱਛਿਆ ਕਿ ਪੈਸੇ ਕਦੋਂ ਤੇ ਕਿਸ ਦੇ ਖਾਤੇ ਵਿੱਚ ਟਰਾਂਸਫਰ ਹੋਏ ਸੀ। ਮੀਤ ਕਮਲ ਸਭ ਕੁਝ ਆਪਣੇ ਦੋਸਤ ਦੇ ਪੁੱਤਰ ਨੂੰ ਦੱਸਦੇ ਹਨ। ਚਰਨ ਦਾ ਪੁੱਤਰ ਉਹਨਾਂ ਨੂੰ ਦੱਸਦਾ ਹੈ ਕਿ ਕਾਨੂੰਨ ਵਿੱਚ ਸਾਫ਼ ਲਿਖਿਆ ਹੈ ਕਿ ਜੇਕਰ ਬੇਟਾ ਆਪਣੇ ਪਿਤਾ ਦੀ ਜ਼ਮੀਨ ਲੈ ਕੇ ਉਹਨਾਂ ਦੀ ਸਾਂਭ-ਸੰਭਾਲ ਨਹੀਂ ਕਰਦਾ ਤਾਂ ਉਹ ਜ਼ਮੀਨ ਵਾਪਸ ਪਿਤਾ ਦੇ ਨਾਮ ਹੋ ਜਾਂਦੀ ਹੈ।
ਅਤੇ ਜੇ ਧੋਖੇ ਨਾਲ ਦਸਤਖ਼ਤ ਕਰਵਾਏ ਗਏ ਹਨ ਤਾਂ ਕੇਸ ਹੋਰ ਵੀ ਮਜ਼ਬੂਤ ਹੈ। ਬੱਸ ਤੁਸੀਂ ਹਿੰਮਤ ਨਾ ਹਾਰੋ। ਅਗਲੇ ਦਿਨ ਮੀਤ ਕਮਲ ਤੇ ਦਲਵੀਰ ਸ਼ਹਿਰ ਵਾਪਸ ਆ ਗਏ ਸੀ। ਮਿਹਰ ਨੇ ਉਹਨਾਂ ਨੂੰ ਦੇਖ ਕੇ ਗੁੱਸੇ ਵਿੱਚ ਕਿਹਾ, ਤੁਸੀਂ ਕਿੱਥੇ ਚਲੇ ਗਏ ਸੀ? ਮੇਰੀ ਕੱਲ੍ਹ ਦੀ ਹਾਲਤ ਖ਼ਰਾਬ ਹੋ ਗਈ ਹੈ, ਸਾਰੇ ਘਰ ਦਾ ਕੰਮ ਮੇਰੇ ਸਿਰ ਛੱਡ ਕੇ ਚਲੇ ਗਏ। ਤੁਹਾਡੇ ਕੋਲ ਕੋਈ ਜਵਾਬ ਹੈ? ਅਭਿਸ਼ੇਕ ਨੇ ਵੀ ਗੁੱਸਾ ਕਰਦੇ ਹੋਏ ਕਿਹਾ ਕਿ ਇਹ ਘਰ ਹੈ, ਕੋਈ ਧਰਮਸ਼ਾਲਾ ਨਹੀਂ ਕਿ ਜਦੋਂ ਮਨ ਕੀਤਾ ਤੁਸੀਂ ਆ ਗਏ, ਜਦੋਂ ਮਨ ਕੀਤਾ ਤੁਸੀਂ ਚਲੇ ਗਏ। ਤੁਹਾਨੂੰ ਕਿੰਨੇ ਵਾਰ ਕਿਹਾ ਹੈ, ਜੇ ਇਸ ਘਰ ਵਿੱਚ ਰਹਿਣਾ ਹੈ ਤਾਂ ਸਾਡੀ ਮਰਜ਼ੀ ਨਾਲ ਰਹਿਣਾ ਪਵੇਗਾ। ਦਲਵੀਰ ਦੇ ਮਨ ਵਿੱਚ ਬਹੁਤ ਕੁਝ ਸੀ ਜੋ ਉਹ ਅਭਿਸ਼ੇਕ ਤੇ ਮਿਹਰ ਨੂੰ ਸੁਣਾਉਣਾ ਚਾਹੁੰਦੀ ਸੀ, ਪਰ ਉਸਨੇ ਚੁੱਪ ਰਹਿਣਾ ਹੀ ਠੀਕ ਸਮਝਿਆ। ਦਲਵੀਰ ਅਤੇ ਮੀਤ ਕਮਲ ਆਪਣੇ ਕਮਰੇ ਵਿੱਚ ਗਏ ਤੇ ਆਪਣੇ ਕੱਪੜੇ ਅਤੇ ਜ਼ਰੂਰੀ ਸਮਾਨ ਪੈਕ ਕੀਤਾ। ਘਰ ਵਿੱਚੋਂ ਜਾਣ ਲੱਗੇ ਉਹਨਾਂ ਨੇ ਜਾਂਦੇ ਵਕਤ ਇੱਕ ਵਾਰ ਵੀ ਪਿੱਛੇ ਮੁੜ ਕੇ ਨਹੀਂ ਦੇਖਿਆ। ਅਭਿਸ਼ੇਕ ਅਤੇ ਮਿਹਰ ਪਿੱਛੋਂ ਆਵਾਜ਼ਾਂ ਲਗਾਉਂਦੇ ਹੀ ਰਹਿ ਗਏ। ਉਹ ਉਹਨਾਂ ਨੂੰ ਵਾਰ-ਵਾਰ ਪੁੱਛ ਰਹੇ ਸੀ ਕਿ ਉਹ ਕਿੱਥੇ ਜਾ ਰਹੇ ਹਨ। ਸ਼ਾਮ ਨੂੰ ਮਿਹਰ ਤੇ ਅਭਿਸ਼ੇਕ ਡੂੰਘੀਆਂ ਸੋਚਾਂ ਵਿੱਚ ਬੈਠੇ ਸੀ। ਅਭਿਸ਼ੇਕ ਦੇ ਫੋਨ 'ਤੇ ਅਣਜਾਣ ਨੰਬਰ ਤੋਂ ਕਾਲ ਆਉਂਦਾ ਹੈ। ਜਦੋਂ ਅਭਿਸ਼ੇਕ ਫੋਨ ਚੁੱਕਦਾ ਹੈ ਤਾਂ ਅੱਗੋਂ ਸਖ਼ਤ ਆਵਾਜ਼ ਵਿੱਚ ਪੁਲਿਸ ਇੰਸਪੈਕਟਰ ਬੋਲਦਾ ਹੈ। ਉਹ ਦੱਸਦੇ ਹਨ ਕਿ ਉਸ 'ਤੇ ਅਤੇ ਉਸਦੀ ਪਤਨੀ 'ਤੇ ਧੋਖਾਧੜੀ ਦੀ ਰਿਪੋਰਟ ਰਜਿਸਟਰ ਹੋਈ ਹੈ। ਕੱਲ੍ਹ ਸਵੇਰੇ ਗਿਆਰਾਂ ਵਜੇ ਪੁਲਿਸ ਸਟੇਸ਼ਨ ਹਾਜ਼ਰ ਹੋ ਜਾਓ, ਨਹੀਂ ਤਾਂ ਪੁਲਿਸ ਤੁਹਾਡੇ ਘਰ ਆ ਕੇ ਤੁਹਾਨੂੰ ਗ੍ਰਿਫ਼ਤਾਰ ਕਰਕੇ ਲੈ ਜਾਵੇਗੀ। ਇਹ ਸੁਣ ਕੇ ਉਹ ਬਹੁਤ ਹੀ ਹੈਰਾਨ ਰਹਿ ਜਾਂਦਾ ਹੈ। ਉਹ ਇਹ ਸਾਰੀ ਗੱਲ ਮਿਹਰ ਨੂੰ ਵੀ ਦੱਸਦਾ ਹੈ, ਉਹ ਵੀ ਇਹ ਗੱਲ ਸੁਣ ਕੇ ਬਹੁਤ ਹੈਰਾਨ ਰਹਿ ਜਾਂਦੀ ਹੈ। ਉਹ ਦੋਵੇਂ ਜਾਣੇ ਘਬਰਾ ਜਾਂਦੇ ਹਨ। ਅਭਿਸ਼ੇਕ ਸ਼ਹਿਰ ਦੇ ਨਾਮੀ ਵਕੀਲ ਕੋਲ ਜਾਂਦਾ ਹੈ ਤੇ ਸਭ ਦੱਸਦਾ ਹੈ। ਉਹ ਵਕੀਲ ਉਸਨੂੰ ਕਹਿੰਦਾ ਹੈ ਕਿ ਇਹ ਸਾਫ਼-ਸਾਫ਼ ਧੋਖਾਧੜੀ ਦਾ ਕੇਸ ਹੈ। ਜੇ ਤੁਹਾਡੇ ਪਿਤਾ ਨੇ ਇਹ ਕੇਸ ਕਰ ਹੀ ਦਿੱਤਾ ਹੈ ਤਾਂ ਤੁਸੀਂ ਚਾਹ ਕੇ ਵੀ ਕੁਝ ਨਹੀਂ ਕਰ ਸਕਦੇ। ਸਾਰੇ ਸਬੂਤ ਤੁਹਾਡੇ ਖ਼ਿਲਾਫ਼ ਹਨ। ਸਮਝਦਾਰੀ ਇਸ ਵਿੱਚ ਹੀ ਹੈ ਕਿ ਆਪਣੀ ਮਾਤਾ-ਪਿਤਾ ਨਾਲ ਤੁਹਾਨੂੰ ਸਮਝੌਤਾ ਕਰ ਲੈਣਾ ਚਾਹੀਦਾ ਹੈ ਤੇ ਜੋ ਉਹਨਾਂ ਦਾ ਹੱਕ ਹੈ ਉਹਨਾਂ ਨੂੰ ਵਾਪਸ ਦੇ ਦਿੱਤਾ ਜਾਵੇ, ਨਹੀਂ ਤਾਂ ਇਹ ਕੇਸ ਤੁਹਾਡੀ ਜ਼ਿੰਦਗੀ ਬਰਬਾਦ ਕਰ ਦੇਵੇਗਾ। ਮਿਹਰ ਅਤੇ ਅਭਿਸ਼ੇਕ ਬਹੁਤ ਹੀ ਘਬਰਾਏ ਹੋਏ ਸੀ। ਇਹ ਸੋਚਦੇ ਸੀ ਕਿ ਬੁੱਢੇ ਮਾਂ-ਬਾਪ ਕੀ ਕਰ ਸਕਦੇ ਹਨ, ਪਰ ਉਹਨਾਂ ਦੀ ਇਹ ਗਲਤਫ਼ਹਿਮੀ ਵੀ ਟੁੱਟ ਗਈ ਸੀ। ਅਭਿਸ਼ੇਕ ਅਤੇ ਮਿਹਰ ਪਿੰਡ ਉਹਨਾਂ ਨੂੰ ਮਿਲਣ ਲਈ ਜਾਂਦੇ ਹਨ। ਉਹਨਾਂ ਨੂੰ ਪਤਾ ਸੀ ਕਿ ਉਹ ਯਕੀਨਨ ਚਰਨ ਜੀ ਦੇ ਘਰ ਹੀ ਹੋਣਗੇ। ਉਹ ਸਿੱਧਾ ਉਹਨਾਂ ਕੋਲ ਹੀ ਜਾਂਦੇ ਹਨ। ਉੱਥੇ ਜਾ ਕੇ ਅਭਿਸ਼ੇਕ ਮੀਤ ਕਮਲ ਦੇ ਪੈਰਾਂ ਵਿੱਚ ਡਿੱਗਦਾ ਹੋਇਆ ਕਹਿੰਦਾ ਹੈ ਕਿ ਪਿਤਾ ਜੀ, ਸਾਨੂੰ ਮਾਫ਼ ਕਰ ਦਿਓ, ਸਾਡੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਅਸੀਂ ਹੁਣ ਤੁਹਾਨੂੰ ਕਦੇ ਪਰੇਸ਼ਾਨ ਨਹੀਂ ਕਰਾਂਗੇ।
ਤੁਸੀਂ ਜੋ ਕਹੋਗੇ ਅਸੀਂ ਉਹ ਕਰਾਂਗੇ। ਤੁਸੀਂ ਜਿੱਥੇ ਘੁੰਮਣ ਜਾਣਾ ਹੋਇਆ ਉੱਥੇ ਜਾਇਓ, ਪਰ ਤੁਸੀਂ ਸਾਨੂੰ ਮਾਫ਼ ਕਰ ਦਿਓ। ਮਿਹਰ ਵੀ ਆਪਣੀ ਸੱਸ ਨੂੰ ਕਹਿੰਦੀ ਹੈ ਕਿ ਮੰਮੀ ਜੀ, ਸਾਨੂੰ ਮਾਫ਼ ਕਰ ਦਿਓ, ਸਾਡੇ ਤੋਂ ਬਹੁਤ ਵੱਡੀ ਗਲਤੀ ਹੋਈ ਹੈ। ਮੈਂ ਅੱਗੇ ਤੋਂ ਕਦੇ ਵੀ ਬਦਤਮੀਜ਼ੀ ਨਹੀਂ ਕਰਾਂਗੀ। ਮੀਤ ਕਮਲ ਕਹਿੰਦਾ ਹੈ ਕਿ ਪੁੱਤਰ, ਅਸੀਂ ਤੁਹਾਡੇ ਤੇ ਭਰੋਸਾ ਕਰਕੇ ਸਭ ਕੁਝ ਖੋ ਬੈਠੇ ਹਾਂ। ਮੈਂ ਉਹੀ ਗਲਤੀ ਦੁਬਾਰਾ ਨਹੀਂ ਕਰਨਾ ਚਾਹੁੰਦਾ। ਹੁਣ ਨਾ ਤਾਂ ਮੈਂ ਤੁਹਾਡੀ ਕੋਈ ਗੱਲ ਸੁਣਨੀ ਹੈ ਤੇ ਨਾ ਹੀ ਝੂਠੇ ਵਾਅਦੇ। ਸਾਨੂੰ ਤਾਂ ਸਾਡਾ ਹੱਕ ਵਾਪਸ ਚਾਹੀਦਾ ਹੈ। ਜਿੰਨੇ ਪੈਸੇ ਲਏ ਸੀ ਉਹ ਵਾਪਸ ਕਰੋ, ਫੇਰ ਜਿੱਥੇ ਦਿਲ ਚਾਹੇ ਉੱਥੇ ਰਹਿਣਾ, ਜਿਵੇਂ ਮਨ ਕੀਤਾ ਉਵੇਂ ਜੀਓ। ਅਭਿਸ਼ੇਕ ਫਿਰ ਤੋਂ ਮਾਫ਼ੀ ਮੰਗਦਾ ਹੈ ਤੇ ਕਹਿੰਦਾ ਹੈ ਕਿ ਸਾਨੂੰ ਇਸ ਵਾਰ ਮਾਫ਼ ਕਰ ਦਿਓ, ਅੱਗੇ ਤੋਂ ਅਸੀਂ ਕਦੇ ਅਜਿਹਾ ਨਹੀਂ ਕੁਝ ਕਰਾਂਗੇ। ਇੰਨੇ ਨੂੰ ਚਰਨਜੀਤ ਦਾ ਪੁੱਤਰ ਕਹਿੰਦਾ ਹੈ ਕਿ ਦੇਖੋ, ਮਾਫ਼ੀ ਮੰਗਣ ਨਾਲ ਹੁਣ ਕੁਝ ਨਹੀਂ ਹੋਵੇਗਾ। ਤੁਸੀਂ ਦੋਹਾਂ ਨੇ ਧੋਖਾ ਕੀਤਾ ਹੈ ਆਪਣੇ ਮਾਤਾ ਪਿਤਾ ਨਾਲ। ਜੇ ਤੁਸੀਂ ਜੇਲ੍ਹ ਤੋਂ ਬਚਣਾ ਚਾਹੁੰਦੇ ਹੋ ਤਾਂ ਜਿੰਨਾ ਪੈਸਾ ਲਿਆ ਸੀ ਓਨਾ ਵਾਪਸ ਕਰੋ, ਨਹੀਂ ਤਾਂ ਇਹ ਕੇਸ ਕੋਰਟ ਤੱਕ ਜਾਵੇਗਾ, ਫਿਰ ਤੁਸੀਂ ਕਿਸੇ ਵੀ ਹਾਲ ਵਿੱਚ ਬਚ ਨਹੀਂ ਸਕਦੇ। ਤੁਹਾਡੇ ਖਿਲਾਫ ਬਹੁਤ ਸਬੂਤ ਹਨ। ਅਭਿਸ਼ੇਕ ਕੰਬਦੀ ਹੋਈ ਆਵਾਜ਼ ਵਿੱਚ ਕਹਿੰਦਾ ਹੈ ਕਿ ਮੇਰੇ ਕੋਲ ਤਾਂ ਇੰਨੇ ਪੈਸੇ ਹੀ ਨਹੀਂ, ਮੈਂ ਇੰਨੇ ਪੈਸੇ ਕਿਵੇਂ ਵਾਪਸ ਕਰਾਂਗਾ? ਤਾਂ ਚਰਨਜੀਤ ਦਾ ਮੁੰਡਾ ਜਵਾਬ ਦਿੰਦੇ ਹੋਏ ਕਹਿੰਦਾ ਹੈ ਕਿ ਇਹ ਤੇਰੀ ਸਿਰਦਰਦੀ ਹੈ, ਤੂੰ ਸ਼ੁਕਰ ਮਨਾ ਇੰਨੇ ਸਾਲਾਂ ਦਾ ਵਿਆਜ ਤੇਰੇ ਤੋਂ ਨਹੀਂ ਮੰਗਿਆ, ਨਹੀਂ ਤਾਂ ਰਕਮ ਇੰਨੀ ਵੱਧ ਜਾਣੀ ਸੀ ਕਿ ਤੂੰ ਸੋਚ ਵੀ ਨਹੀਂ ਸਕਦਾ। ਅਭਿਸ਼ੇਕ ਕਹਿੰਦਾ ਹੈ, ਮੈਨੂੰ ਬਸ ਇੱਕ ਮਹੀਨੇ ਦਾ ਟਾਈਮ ਦੇ ਦਿਓ, ਮੈਂ ਇੱਕ ਇੱਕ ਪੈਸਾ ਵਾਪਸ ਕਰ ਦੇਵਾਂਗਾ। ਬਸ ਪਿਤਾ ਜੀ, ਤੁਸੀਂ ਇਹ ਕੰਪਲੇਂਟ ਵਾਪਸ ਲੈ ਲਓ। ਚਰਨਜੀਤ ਦਾ ਪੁੱਤਰ ਕਹਿੰਦਾ ਹੈ, ਇਹ ਸਭ ਤੂੰ ਲਿਖਤ ਦੇ ਵਿੱਚ ਦੇ, ਫਿਰ ਹੀ ਮਾਫ਼ੀਨਾਮਾ ਮਨਜ਼ੂਰ ਕੀਤਾ ਜਾਵੇਗਾ। ਅਭਿਸ਼ੇਕ ਕੰਬਦੇ ਹੋਏ ਹੱਥਾਂ ਨਾਲ ਲਿਖਦਾ ਹੈ ਕਿ ਮੈਂ ਅਭਿਸ਼ੇਕ ਕੁਮਾਰ ਆਪਣੇ ਪਿਤਾ ਤੋਂ ਲਏ ਅੱਸੀ ਲੱਖ ਰੁਪਏ ਇੱਕ ਮਹੀਨੇ ਵਿੱਚ ਵਾਪਸ ਕਰਾਉਣ ਦਾ ਵਾਅਦਾ ਕਰਦਾ ਹਾਂ, ਨਹੀਂ ਤਾਂ ਮੈਂ ਕਾਨੂੰਨਨ ਕਾਰਵਾਈ ਝੱਲਣ ਨੂੰ ਤਿਆਰ ਹਾਂ। ਇੱਕ ਮਹੀਨੇ ਬਾਅਦ ਅਭਿਸ਼ੇਕ ਨੇ ਆਪਣੀ ਗੱਡੀ ਵੇਚੀ ਤੇ ਉਹ ਫਲੈਟ ਜੋ ਉਸਨੇ ਆਪਣੇ ਪਿਤਾ ਜੀ ਦੇ ਖੂਨ ਪਸੀਨੇ ਦੀ ਕਮਾਈ ਨਾਲ ਖਰੀਦਿਆ ਸੀ, ਉਹ ਵੇਚ ਕੇ ਅਸੀਂ ਅੱਸੀ ਲੱਖ ਰੁਪਏ ਵਾਪਸ ਦੇ ਦਿੱਤੇ। ਉਹਨਾਂ ਅੱਸੀ ਲੱਖ ਰੁਪਏ ਦਾ ਮੀਤ ਕਮਲ ਜੀ ਨੇ ਪਿੰਡ ਵਿੱਚ ਛੋਟਾ ਜਿਹਾ ਮਕਾਨ ਖਰੀਦਿਆ ਤੇ ਬਾਕੀ ਬਚੇ ਪੈਸੇ ਬੈਂਕ ਵਿੱਚ ਜਮ੍ਹਾਂ ਕਰਵਾ ਦਿੱਤੇ। ਉਹ ਇੱਕ ਸਕੂਨ ਭਰੀ ਜ਼ਿੰਦਗੀ ਜੀ ਰਹੇ ਸਨ। ਹੁਣ ਉਹਨਾਂ ਨੂੰ ਜੀਣ ਦਾ ਸਹਾਰਾ ਮਿਲ ਗਿਆ ਸੀ। ਭਾਵੇਂ ਉਹ ਆਪਣੇ ਪੁੱਤਰ ਅਤੇ ਨੂੰਹ ਤੋਂ ਦੂਰ ਰਹਿੰਦੇ ਸੀ, ਪਰ ਉਹਨਾਂ ਦੀ ਜ਼ਿੰਦਗੀ ਵਿੱਚ ਸਕੂਨ ਸੀ। ਉਹ ਆਪਣੀ ਮਰਜ਼ੀ ਦੇ ਮਾਲਕ ਸਨ। ਭਾਵੇਂ ਉਹਨਾਂ ਕੋਲ ਨੂੰਹ ਪੁੱਤਰ ਨਹੀਂ ਸਨ, ਪਰ ਉਹਨਾਂ ਕੋਲ ਆਪਣੀ ਸਭ ਤੋਂ ਜ਼ਰੂਰੀ ਚੀਜ਼ ਆਜ਼ਾਦੀ ਸੀ। ਹਾਂਜੀ ਦੋਸਤੋ, ਤੁਹਾਨੂੰ ਕੀ ਲੱਗਦਾ ਹੈ, ਮੀਤ ਕਮਲ ਜੀ ਨੇ ਜੋ ਕੀਤਾ ਉਹ ਸਹੀ ਸੀ ਜਾਂ ਗਲਤ? ਆਪਣੀ ਰਾਏ comment ਬਾਕਸ ਵਿੱਚ ਜ਼ਰੂਰ ਦੱਸਣਾ। ਮਿਲਾਂਗੇ ਕੱਲ੍ਹ ਕਿਸੇ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਹੱਸਦੇ ਵਸਦੇ ਰਹੋ। ਰੱਬ ਰਾਖਾ।